ਬਠਿੰਡਾ ਦੀਆਂ ਆਹ ਔਰਤਾਂ ਨੇ ਤਾਂ ਦਿਖਾ ਦਿੱਤੀ ਆਪਣੀ ਦਲੇਰੀ, ਇਸ ਵਿਅਕਤੀ ਲਈ ਬਣ ਗਈਆਂ ਮਸੀਹਾ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਬਠਿੰਡਾ ਸਰਹੰਦ ਨਹਿਰ ਦੀਆਂ ਹਨ। ਇਸ ਨਹਿਰ ਦੇ ਵਿੱਚ ਜੋ ਵਿਅਕਤੀ ਤੈਰ ਰਿਹਾ ਹੈ, ਇਹ ਵਿਅਕਤੀ ਨਹਾਉਣ ਲਈ ਨਹੀਂ ਬਲਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਸ਼ਰਾਬੀ ਹੋ ਕੇ ਨਹਿਰ ਵਿੱਚ ਡਿੱਗ ਪਿਆ ਹੈ। ਜਦੋਂ ਇਹ ਵਿਅਕਤੀ ਆਪਣੇ ਆਪ ਨੂੰ ਡੁੱਬਣ ਲੱਗਾ ਮਹਿਸੂਸ ਕਰਦਾ ਹੈ ਤਾਂ ਇਹ ਵਿਅਕਤੀ ਦੀਆਂ ਚੀਕਾਂ ਰੌਲੀ ਪਾ ਕੇ ਇੱਥੋਂ ਦੇ ਆਉਣ ਜਾਣ ਵਾਲੇ ਲੋਕ ਇਸ ਨੂੰ ਅਣਗੌਲਾ ਕਰ ਦਿੰਦੇ ਹਨ। ਲੇਕਿਨ ਉੱਥੇ ਹੀ ਕੁਝ ਦੂਰੀ ਤੇ ਬੈਠੀਆਂ ਔਰਤਾਂ ਇਸ ਵਿਅਕਤੀ ਦੀਆਂ ਚੀਕਾਂ ਰੌਲੀ ਸੁਣ ਕੇ ਆਪਣੀ ਦਲੇਰੀ ਦਿਖਾਉਂਦੇ ਹੋਏ ਇਹਨਾਂ ਔਰਤਾਂ ਨੇ ਆਪਣੀਆਂ ਚੁੰਨੀਆਂ ਨੂੰ ਨਹਿਰ ਵਿੱਚ ਸੁੱਟ ਕੇ ਇਸ ਵਿਅਕਤੀ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ। ਇਹ ਔਰਤਾਂ ਬਠਿੰਡੇ ਦੀਆਂ ਔਰਤਾਂ ਲਈ ਇੱਕ ਮਿਸਾਲ ਬਣ ਗਈਆਂ ਹਨ, ਕਿਉਂਕਿ ਜੇ ਇਹ ਔਰਤਾਂ ਆਪਣੀ ਦਲੇਰੀ ਨਾ ਦਿਖਾਉਂਦੀਆਂ ਤਾਂ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਜਾਣਾ ਸੀ। ਇਹਨਾਂ ਔਰਤਾਂ ਦੀ ਦਲੇਰੀ ਕਾਰਨ ਜਿੱਥੇ ਕਿ ਇਹ ਨੌਜਵਾਨ ਦੀ ਜ਼ਿੰਦਗੀ ਬਚ ਗਈ, ਉੱਥੇ ਹੀ ਸਮਾਜ ਸੇਵੀ ਬਲਬੀਰ ਸਿੰਘ ਬੀਰਾ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਔਰਤਾਂ ਦੀ ਦਲੇਰੀ ਨੂੰ ਦੇਖਦੇ ਹੋਏ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ।
ਇਹ ਵਿਚਾਰਾ ਡੁੱਬ ਗਿਆ ਸੀ, ਅਸੀਂ ਚੁੰਨੀਆਂ ਪਾ ਕੇ ਇਹਨੂੰ ਕੱਢਿਆ। ਸ਼ਰਾਬ ਵੀ ਪੀਤੀ ਵੀ ਹੈ। ਬੁੱਢੀਆਂ ਨੇ ਵਿਚਾਰੀਆਂ ਨੇ ਦੇਖ ਲਿੱਤਾ, ਅਸੀਂ ਚੱਕ ਲਿੱਤਾ ਇਹਨੂੰ। ਅੱਛਾ। ਚੁੰਨੀਆਂ ਬੰਨ੍ਹ ਕੇ ਅਸੀਂ ਫੜ ਕੇ ਕੱਢਿਆ।
ਮੈਂ ਸਮਾਜ ਸੇਵੀ ਬਲਬੀਰ ਵੀਰਾ ਸੰਗਤ, ਜਿੱਥੇ ਅੱਜ ਦੁਪਹਿਰ ਸਮੇਂ ਇੱਕ ਘਟਨਾ ਵਾਪਰੀ ਆ ਬਠਿੰਡੇ ਸਰਹੰਦ ਨਹਿਰ ਦੇ ਵਿੱਚ ਇੱਕ ਆਦਮੀ ਜੋ ਕਿ ਵਿੱਚ ਡੁੱਬ ਗਿਆ ਸੀਗਾ। ਸਾਡੀਆਂ ਭੈਣਾਂ ਨੇ ਬਹੁਤ ਬਹਾਦਰੀ ਦਾ ਕੰਮ ਕੀਤਾ, ਜਿੱਥੇ ਆਪਣੀਆਂ ਗਲੇ ਦੇ ਵਿੱਚੋਂ ਲਾਹ ਕੇ ਕੀਮਤੀ ਚੁੰਨੀਆਂ ਨੂੰ ਇਕੱਠੀਆਂ ਹੋ ਕੇ ਉਹਨੂੰ ਇੱਕ ਰੱਸੇ ਦੀ ਤਰ੍ਹਾਂ ਬੰਨ੍ਹ ਕੇ ਵਿੱਚ ਸੁੱਟਿਆ ਗਿਆ, ਜਿੱਥੇ ਇੱਕ ਜਿਹੜਾ ਡਿੱਗਿਆ ਹੋਇਆ ਆਦਮੀ ਸੀਗਾ, ਉਹਨੂੰ ਬਚਾਇਆ ਗਿਆ, ਸਹੀ ਸਲਾਮਤ ਬਾਹਰ ਕੱਢਿਆ ਗਿਆ। ਮੈਂ ਸਾਡੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ, ਜਿੱਥੇ ਸਾਡੇ ਆਦਮੀਆਂ ਨੂੰ ਬੰਦਿਆਂ ਤੋਂ ਘੱਟ ਨਹੀਂ, ਔਰਤਾਂ ਬਹੁਤ ਹੀ ਪਛਾਣ ਰੱਖਦੀਆਂ ਨੇ ਕਿਸੇ ਵੀ ਕੰਮ ਦੇ ਵਿੱਚ ਲਾ ਲਓ। ਅੱਜ ਬਹੁਤ ਵੱਡੀ ਦਲੇਰੀ ਦੇ ਨਾਲ ਇਹਨਾਂ ਨੂੰ ਬਾਹਰ ਕੱਢਿਆ ਉਹਨੇ, ਤੇ ਜਿੱਥੇ ਲੋਕਾਂ ਵੀ ਦੇਖਦੇ ਖੜ੍ਹੇ ਰਹਿ ਕੇ ਤਮਾਸ਼ਾ ਵੇਖ ਰਹੇ ਸੀਗੇ ਲੋਕ, ਜਿੱਥੇ ਸਾਡੀਆਂ ਭੈਣਾਂ ਨੇ ਬਹੁਤ ਮਦਦ ਕੀਤੀ। ਤੇ ਮੈਂ ਤਾਂ ਪੰਜਾਬ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਕਿ ਇਹਨਾਂ ਦਾ ਮਾਣ ਸਨਮਾਨ, ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ, ਜਿੱਥੇ ਔਰਤਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ।